ਡਿਪੋਰਟ ਹੋਏ ਭਾਰਤੀਆਂ ਦੇ ਹੱਕ ਦੇ ਵਿੱਚ ਆਏ ਗਿਆਨੀ ਹਰਪ੍ਰੀਤ ਸਿੰਘ ਸਰਕਾਰਾਂ ਨੂੰ ਮੂਡ ਬਸੇਬਾ ਕਰਨ ਦੀ ਕੀਤੀ ਅਪੀਲ ਕਿ ਹਾ ਪੰਜਾਬ ਖਿਲਾਫ ਸਿਰਜਿਆ ਜਾ ਰਿਹਾ ਗਲਤ ਵਰਤਾਨ ਦੇਖੋ ਇਸ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਨੇ ਹੋਰ ਕੀ ਕੁਝ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁਖਾਲੀ ਗੱਲ ਹੈ ਕਿ 116 ਨੌਜਵਾਨ ਕੱਲ ਸਰੀਆ ਮਰਸਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ 에어ਪੋਰਟ ਤੇ ਅਮਰੀਕਾ ਤੋਂ ਡਿਪੋਰਟ ਕਰਕੇ ਉੱਥੋਂ ਦੀ ਸਰਕਾਰ ਨੇ ਭੇਜੇ ਨੇ। ਔਰ ਇਹਨਾਂ ਦੇ ਨਾਲ ਕੁਝ ਦੂਜੇ ਸੋਬਿਆਂ ਦੇ ਵੀ ਨੌਜਵਾਨ ਹੈ। ਪੰਜਾਬ ਦੇ ਸੀਐਮ ਸਾਹਿਬ ਤੇ ਕੇਂਦਰੀ ਮੰਤਰੀ ਉਹਨਾਂ ਨੂੰ ਅਗਾਉ ਲੈਣ ਵਾਸਤੇ ਗਏ ਨੇ। ਚੰਗੀ ਗੱਲ ਹੈ। ਉਹਨਾਂ ਨੂੰ ਗਲਵਕੜੀ ਦੇ ਵਿੱਚ ਲਿਆ। ਉਹਨਾਂ ਨੂੰ ਹੌਸਲਾ ਦਿੱਤਾ। ਪਰ ਇਹ ਸਮੱਸਿਆ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੰਭੀਰ ਬਣ ਦੇ ਖਤਸ਼ੇ ਨੇ ਕਿਉਂਕਿ ਜਿਸ ਕਿਸਮ ਦੇ ਇਹਨਾਂ ਦੇਸ਼ਾਂ ਦੇ ਵਿੱਚ ਹਾਲਾਤ ਬਣ ਰਹੇ ਨੇ ਅਮਰੀਕਾ ਕੈਨੇਡਾ ਜਾਂ ਹੋਰ ਕੰਟਰੀਆਂ ਦੇ ਵਿੱਚ ਜਾਂ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਉਹ ਫਸਰ ਰਹੀ ਹੈ ਬੱਚੇ ਨਰਾਸ਼ ਨੇ ਤਬਾਹ ਸਾਰੇ ਬੱਚੇ ਐਸੇ ਵੀ ਨਹੀਂ ਜਿਹੜੇ ਆਪਣੀ ਸਵੈ ਇਛਾ ਦੇ ਨਾਲ ਜਾਂ ਮਜਬੂਰੀ ਕਾਰਨ ਜਿਹੜਾ ਹੈ ਉਹ ਭਾਰਤ ਪੰਜਾਬ ਘਰ ਆਉਣ ਵਾਸਤੇ ਜਿਹੜਾ ਉਹ ਤਿਆਰ ਬੈਠੇ ਜੀ ਆਉਂਦੇ ਨੇ ਤਾਂ ਬਹੁਤ ਤੋਂ ਥੋੜੇ ਹੋਣ ਕੇ ਜਿਹੜੇ ਸੈਟਲਡ ਪਰਿਵਾਰਾਂ ਦੇ ਬੱਚੇ ਉੱਥੇ ਗਏ ਨੇ ਉਹ ਆ ਕੇ ਆਪਣੇ ਪਿਤਰੀ ਕਾਰੋਬਾਰ ਜਾਂ ਖੇਤੀ ਬਾੜੀ ਜਿਹੜੀ ਹੈ ਪਿਤਰੀ ਜ਼ਮੀਨ ਜਾਇਦਾਦ ਹੈਗੀ ਅਤੇ ਖੇਤੀ ਬਾੜੀ ਸੰਭਾਲ ਲੈਣਗੇ। ਲੇਕਿਨ ਵੱਡੀ ਗਿਣਤੀ ਚੋਂ ਨੌਜਵਾਨ ਹੈ ਜਿਹੜੇ ਜ਼ਮੀਨਾਂ ਘੇੜੇ ਰੱਖ ਕੇ ਕਰਜ਼ੇ ਚੁੱਕ ਕੇ ਇਹਨਾਂ ਬਦੇਸ਼ਾਂ ਨੂੰ ਗਏ। ਜਿਉਂ ਵਾਪਸ ਆਉਂਦੇ ਤਾਂ ਬਹੁਤ ਹੀ ਜ਼ਿਆਦਾ ਜਿਹੜੇ ਨੇ ਹਾਲਾਤ ਉਹ ਗੰਭੀਰ ਬਣਨ ਦੀ ਸੰਭਾਵਨਾ ਹੈ ਕਿਉਂਕਿ ਉਹ ਨੌਜਵਾਨ ਬੈਲ ਐਜੂਕੇਟਿਡ ਨੇ ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਦੇ ਖਾਨਪੀਨ ਦੀ ਪਹਿਰਾਵੇ ਦੀ ਪਛਾਦੀ ਤੌਰ ਤਰੀਕਿਆਂ ਦੀ ਸਮਝ ਹੈ ਤੇ ਜਦੋਂ ਇੱਥੇ ਆਉਣਗੇ ਉਹਨਾਂ ਤੇ ਕਰਜ਼ੇ ਦਾ ਵੀ ਦਬਾਅ ਹੋਏਗਾ ਉਹਨਾਂ ਤੇ ਸਮਾਜ ਦਾ ਵੀ ਦਬਾਅ ਹੋਏਗਾ ਤੇ ਜਦੋਂ ਕਿਸੇ ਤੇ ਕਰਜ਼ੇ ਦਾ ਦਬਾਅ ਹੋਵੇ ਸਮਾਜ ਦੇ ਤਾਣੇ ਮਿਹਣਿਆਂ ਦਾ ਦਬਾਅ ਹੋਵੇ ਤਾਂ ਨਿਸ਼ਚੈ ਵਿਅਕਤੀ ਜਿਹੜਾ ਗਲਤ ਕਦਮ ਚੁੱਕਣ ਉਹ ਗਰੇਜ਼ ਨਹੀਂ ਕਰਦਾ ਜਾਂ ਗਲਤ ਰਸਤੇ ਤੁਰਨ ਉਹ ਜਿਹੜਾ ਹੈ ਉਹ ਗਰੇਜ਼ ਨਹੀਂ ਕਰਦਾ ਅਗਰ ਅਜੀਹਾ ਹੁੰਦਾ ਦਾ ਸਟੇਟ ਨੂੰ ਵੱਡੀ ਕੀਮਤ ਜਿਹੜੀ ਹੈ ਇਹਦੀ ਚਕਾਉਣੀ ਪੈ ਸਕਦੀ ਇਸ ਕਰਕੇ ਸਰਕਾਰਾਂ ਵਾਸਤੇ ਜ਼ਰੂਰੀ ਹੈ ਕਿ ਇਹਨਾਂ ਨੌਜਵਾਨਾਂ ਦੇ ਮੁਰਵ ਸੇਵੇ ਦਾ ਵੀ ਇੰਤਜ਼ਾਮ ਕੀਤਾ ਜਾਵੇ ਕੇਂਦਰ ਸਰਕਾਰ ਵੀ ਔਰ ਪੰਜਾਬ ਸਰਕਾਰ ਵੀ ਇਸ ਪਾਸੇ ਜ਼ਰੂਰ ਸੋਚੇ ਮੈਂ ਇੱਕ ਪੰਤਕ ਸਫਾ ਦੇ ਵਿੱਚ ਖਾਸ ਤੌਰ ਤੇ ਸਾਡੇ ਪ੍ਰਚਾਰਕ ਸਹਿਬਾਨ ਦੇ ਵਿੱਚ ਜਿਹੜੀ ਹੈ ਪ੍ਰਚਲਿਤ ਗੱਲ ਜਿਹੜੀ ਚਿਤਿਆ ਹੈ ਇਕ ਬਹੁਤ ਹੀ ਪੰਥ ਪ੍ਰਸਿੱਧ ਕਥਾਵਾਚਕ ਸਾਨੰ્ઞਾ ਯਾਨੀ ਮਾਨ ਸਿੰਘ ਜੀ ਚੌਰ ਕਹਿੰਦੇ ਉਹ ਕਿਸੇ ਸ਼ਹਿਰ ਦੇ ਵਿੱਚ ਕਥਾ ਕਰਨ ਵਾਸਤੇ ਗਏ ਕਥਾ ਕੀਤੀ ਪ੍ਰਬੰਧਕਾਂ ਨੇ ਮੰਚ ਤੋਂ ਆਨੰਦ ਧੰਨਵਾਦ ਕੀਤਾ ਬਾਰ ਬਾਰ ਧੰਨਵਾਦ ਕੀਤਾ ਧੰਨਵਾਦ ਕਰਕੇ ਉਹਨਾਂ ਨੂੰ ਆਟੋ ਤੇ ਬਿਠਾਤਾ ਕਿ ਜਾਓ ਜੀ ਰੇਲਵੇ ਸਟੇਸ਼ਨ ਤੇ ਉੱਥੋਂ ਤੁਹਾਡੀ ਟ੍ਰੇਨ ਉਹ ਚੋ ਪੰਜਾ ਆਟੋ ਤੇ ਬੈਠੇ ਤੇ ਜਦੋਂ ਸਟੇਸ਼ਨ ਦੇ ਉੱਤੇ ਆਟੋ ਵਾਲੇ ਨੇ ਉਤਾਰਿਆ ਤੇ ਆਟੋ ਵਾਲੇ ਨੇ ਜਦੋਂ ਪੈਸੇ ਮੰਗੇ ਕਰਾਇਆ ਮੰਗਿਆ ਤੇ ਉਹਨਾਂ ਨੇ ਅੱਗੇ ਕਿਹਾ ਜੀ ਧੰਨਵਾਦ ਆਟੋ ਵਾਲਾ ਕਹਿਣ ਲੱਗਿਆ ਸਰਦਾਰ ਜੀ ਧੰਨਵਾਦ ਦੇ ਨਾਲ ਨਹੀਂ ਗੱਲ ਬੰਦਨੀ ਮੈਨੂੰ ਮੇਰਾ ਕਰਾਇਆ ਦਿਓ ਉਹ ਆਟੋ ਵਾਲ ਨੂੰ ਕਹਿਣ ਲੱਗੇ ਚਲੋ ਐਉਂ ਕਰੋ ਤੁਸੀਂ ਮੈਨੂੰ ਉੱਥੇ ਵਾਪਸ ਲੈ ਜਾਓ ਜਿੱਥੋਂ ਮੈਨੂੰ ਚੁੱਕ ਕੇ ਲੈ ਕੇ ਆਏ ਹੋ ਆਟੋ ਵਾਲੇ ਨੇ ਬਿਠਾਇਆ ਉਹਨਾਂ ਨੂੰ ਤੇ ਵਾਪਸ ਉਸੇ ਜਗ੍ਹਾ ਤੇ ਲੈ ਆਏ ਜਿੱਥੇ ਸਮਾਗਮ ਸੀ ਪ੍ਰਬੰਧਕ ਉੱਥੇ ਹੀ ਸੀ ਪੁਣੇ ਅੱਗੇ ਪ੍ਰਬੰਧਕਾਂ ਨੂੰ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਇਹ ਪ੍ਰਬੰਧਕ ਜਨੋ ਤੁਹਾਡੇ ਦਿੱਤੇ ਧੰਨਵਾਦ ਨੇ ਮੈਨੂੰ ਸਟੇਸ਼ਨ ਤੱਕ ਨਹੀਂ ਪਹੁੰਚਾਇਆ ਤੁਹਾਡਾ ਦਿੱਤਾ ਧੰਨਵਾਦ ਜਿਹੜਾ ਹੈ ਉਹ ਆਟੋ ਵਾਲੇ ਨੇ ਕਬੂਲ ਨਹੀਂ ਕੀਤਾ ਕਿਰਾਇਆ ਮੰਗਿਆ ਮੈਂ ਤਾਂ ਪੰਜਾਬ ਪਹੁੰਚਣਾ ਜੇ ਤੁਹਾਡੇ ਧੰਨਵਾਦ ਦੇ ਨਾਲ ਮੈਂ ਤੁਹਾਡੇ ਇਸ ਸਥਾਨ ਤੋਂ ਰੇਲਵੇ ਸਟੇਸ਼ਨ ਨਹੀਂ ਪਹੁੰਚਿਆ ਤੇ ਮੈਂ ਰੇਲਵੇ ਸਟੇਸ਼ਨ ਤੋਂ ਪੰਜਾਬ ਜਿਹੜਾ ਹੈ ਉਹ ਕਿਵੇਂ ਪਹੁੰਚੂਗਾ ਉਹਦੇ ਕਹਿੰਦਾ ਮਤਲਬ ਸੀ ਕਿ ਮੈਨੂੰ ਕੁਝ ਕਿਰਾਇਆ ਪਾੜਾ ਵੀ ਦਿਓ ਭਾਈ ਮੈਂ ਆਪਣੇ ਘਰ ਪਹੁੰਚਣਾ ਇਸ ਲਈ ਪੰਜਾਬ ਸਰਕਾਰ ਦੇ ਮੁੱਖੀ ਸੀਐਮ ਸਾਹਿਬ ਵੱਲੋਂ ਕੇਂਦਰੀ ਮੰਤਰੀ ਵੱਲੋਂ ਇਹਨਾਂ ਨੌਜਵਾਨਾਂ ਨੂੰ ਜਾ ਕੇ ਜਿਹੜਾ ਗਲਵਕੜੀ ਦੇ ਵਿੱਚ ਲਿਆ ਦੋ ਹਮਦਰਦੀ ਦੇ ਬੋਲ ਬੋਲੇ ਨੇ ਪਰ ਕੱਲੇ ਹਮਦਰਦੀ ਦੇ ਬੋਲਾਂ ਦੇ ਨਾਲ ਨਹੀਂ ਸਰਣਾ ਇਹਨਾਂ ਦੇ ਮੁਰਬਸੇਵੇਂ ਦਾ ਜਿਹੜਾ ਸਾਨੂੰ ਪ੍ਰਬੰਧ ਕਰਨਾ ਪਏਗਾ ਸਾਨੂੰ ਯਤਨ ਕਰਨੇ ਪੈਣਗੇ ਕਿਉਂਕਿ ਜਿਸ ਪੀੜਾ ਚ ਉਹਨਾਂ ਨੇ ਲੰਘਣਾ ਹੈ ਉਹ ਪੀੜਾ ਜਿਹੜੀ ਹੈ ਇਹ ਛੋਟੀ ਪੀੜਾ ਨਹੀਂ ਹੋਏਗੀ ਬਹੁਤ ਵੱਟੀ ਪੀੜਾ ਹੋਏਗੀ ਇਹ ਨੌਜਵਾਨ ਕਿਸੇ ਗਲਤ ਮਾਰਗ ਤੇ ਨਾ ਚੱਲਣ ਆਪਣਾ ਜਿਹੜਾ ਰੋਜ਼ੀ ਰੋਟੀ ਕਮਾ ਕੇ ਇੱਥੇ ਆਪਣੇ ਵਧੀਆ ਟੰਗ ਦੇ ਨਾਲ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਇਹਦੇ ਲਈ ਸਰਕਾਰਾਂ ਗੰਭੀਰ ਹੋਣ ਔਰ ਜਿਹੜੇ ਇਲਿਗਲ ਟੰਗ ਦੇ ਨਾਲ ਗਏ ਨੇ ਕਿੰਨਾ ਨੇ ਭੇਜਿਆ ਕਿਵੇਂ ਭੇਜਿਆ ਉਹਨਾਂ ਬਾਰੇ ਵੀ ਸਰਕਾਰਾਂ ਨੂੰ ਜਿਹੜਾ ਜ਼ਰੂਰ ਜਿਹੜਾ ਹੈ ਉਹ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਹੋਰ ਨੌਜਵਾਨਾਂ ਦੇ ਨਾਲ ਇਸ ਕਿਸਮ ਦੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਣ ਬਹੁਤ ਇਸ ਵਕਤ ਜ਼ਰੂਰੀ ਹੈ ਇਹਨਾਂ ਨੌਜਵਾਨਾਂ ਦੀ ਬਾਫੜਨਾ ਸੀਐਮ ਸਾਹਿਬ ਦੀ ਇਸ ਗੱਲ ਦੇ ਨਾਲ ਬਿਲਕੁਲ ਅਸੀਂ ਇਤفاق ਰੱਖਦੇ ਹਾਂ ਕਿ ਅਮਰਸਰ ਸਾਹਿਬ ਦਾ ਜਿਹੜਾ 에ਰਪੋਰਟ ਹੈ ਇਹ ਡਿਪੋਟ 에ਰਪੋਰਟ ਜਿਹੜਾ ਉਹ ਨਹੀਂ ਬਣਨਾ ਚਾਹੀਦਾ ਤੇ ਇਹ ਤਰਕ ਵੀ ਜਿਹੜਾ ਹੈ ਕੇਂਦਰ ਸਰਕਾਰ ਦਾ ਗੈਰਵਾਜਬ ਹੈ ਕਿ ਇੱਥੇ ਨੇੜੇ ਪੈਂਦਾ ਹੈ ਸ੍ਰੀ ਅਮਰਸਰ ਸਾਹਿਬ ਦਾ 에ਰਪੋਰਟ ਤੇ ਵਾਕਈ ਜੀ ਨੇੜੇ ਪੈਂਦਾ ਹੈ ਤੇ ਫਿਰ ਇੱਥੋਂ ਅਮਰੀਕਾ ਕੈਨੇਡਾ ਇੰਗਲੈਂਡ ਆਸਟ੍ਰੇਲੀਆ ਇਨਾ ਸਭ ਦੇਸ਼ਾਂ ਨੂੰ ਜਿਹੜੀਆਂ ਫਲੈਟਾਂ ਜਿਹੜੀਆਂ ਨੇ ਉਹ ਚਲਣੀਆਂ ਚਾਹੀਦੀਆਂ ਨੇ ਕਿ ਪੰਜਾਬੀ ਜਿਹੜਾ ਡਾਇਸਪੋਰਾ ਜਿਹੜਾ ਹੈ ਵੱਡੀ ਗਿਣਤੀ ਚ ਹੈ ਇਥੋਂ ਪੰਜਾਬ ਤੋਂ ਬਾਹਰਲੇ ਦੇਸ਼ਾਂ ਨੂੰ ਤੇ ਬਾਹਰਲੇ ਦੇਸ਼ਾਂ ਤੋਂ ਪੰਜਾਬ ਵੱਡੀ ਗਿਣਤੀ ਚ ਲੋਕ ਆਉਂਦੇ ਨੇ ਉਹਨਾਂ ਨੂੰ ਵੀ ਸਹੂਲियत ਹੋਏਗੀ ਜੇ ਅਮਰਸਰ ਸਾਹਿਬ ਦੇ 에어ਪੋਰਟ ਤੋਂ ਇੰਟਰਨੈਸ਼ਨਲ ਫਲੈਟਾਂ ਜਿਹੜੀਆਂ ਨੇ ਉਹ ਬਹੁਤ ਵੱਡੀ ਗਿਣਤੀ ਚ ਚਲਾਈਆਂ ਜਾਣ ਤਾਂ ਪੰਜਾਬ ਦੇ ਖਿਲਾਫ ਨੈਰੇਟਿਵ ਸਿਰਜਣਾ ਇਹ ਬਹੁਤ ਗਲਤ ਹੈ कि ਇਥੋਂ ਦੇ ਨੌਜਵਾਨ ਜਿਹੜੇ ਨੇ ਉਹ ਨਜਾਇਜ਼ ਤਰੀਕਿਆਂ ਦੇ ਨਾਲ ਜਾਂ ਗਲਤ ਤਰੀਕਿਆਂ ਦੇ ਨਾਲ ਵੱਰ ਜਾਂਦੇ ਨੇ ਇਹ ਗੱਲ ਸੱਚ ਨਹੀਂ ਹੈ ਤੇ ਜੇ ਪੰਜਾਬ ਦੇ ਨੌਜਵਾਨ ਜਾਂਦੇ ਨੇ ਤੇ ਹਰਿਆਣੇ ਦੇ ਵੀ ਜਾ ਰਹੇ ਨੇ ਗੁਜਰਾਤ ਦੇ ਵੀ ਜਾ ਰਹੇ ਨੇ ਸਾਊਥ ਇੰਡੀਅਨ ਸਟੇਟਾਂ ਦੇ ਜਿਹੜੇ ਨੌਜਵਾਨ ਆ ਉਹ ਵੀ ਜਾ ਰਹੇ ਨੇ ਤਾਂ ਇਸ ਪਾਸੇ ਨੈਰੇਟਿਵ ਜਿਹੜਾ ਸਿਰਜਣਾ ਖਾਸ ਤੌਰ ਤੇ ਪੰਜਾਬ ਦੇ ਪ੍ਰਤੀ ਇਹ ਸਹੀ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ